ਕਹਿੰਦੇ ਨੇ ਜਦੋਂ ਉਮਰ 18 ਸਾਲ ਹੋ ਜਾਂਦੀ ਹੈ, ਐਲੀਜੀਬਲ ਹੋ ਜਾਂਦਾ, ਤਾਂ ਉਹਦੀ ਵੋਟ ਬਣ ਜਾਂਦੀ ਹੈ। ਉਹ ਨਾਗਰਿਕ ਹੋ ਜਾਂਦਾ ਕਿ ਉਹ ਵੀ ਆਪਣੀ ਮਰਜ਼ੀ ਨਾਲ ਵੋਟ ਪਾ ਕੇ ਆਪਣਾ ਜੋ ਕੋਈ ਵੀ ਉਮੀਦਵਾਰ ਹੈ ਉਹ ਚੁਣ ਸਕਦਾ। ਅੱਜ 1 ਜੂਨ ਹੈ, ਲੋਕ ਸਭਾ ਚੋਣਾਂ 2024 ਦੇ ਵੋਟਾਂ ਵਾਲਾ ਦਿਨ ਹੈ, ਇਤਿਹਾਸਿਕ ਦਿਨ ਹੈ। ਹਰ ਕੋਈ ਵੋਟਾਂ ਪਾਉਣ ਜਾਂਦਾ ਹੈ, ਪਰ ਇੱਥੇ ਇੱਕ ਅਲੱਗ ਦੇਖਣ ਨੂੰ ਮਿਲਦਾ ਹੈ ਕਿ ਲੋਕਾਂ ਨੂੰ ਵੋਟ ਪਾਉਣ ਤੋਂ ਰੋਕਿਆ ਜਾਂਦਾ। ਵੋਟ ਕਿਉਂ ਪਾਉਣਾ ਰੋਕਿਆ ਜਾਂਦਾ? ਸਾਡੇ ਨਾਲ ਮੌਜੂਦ ਨੇ, ਜਾਣਦੇ ਹਾਂ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਅਵਤਾਰ ਸਿੰਘ ਆ ਜੀ।
ਅਵਤਾਰ ਸਿੰਘ ਜੀ, ਤੁਹਾਨੂੰ ਵੋਟ ਪਾਉਣ ਤੋਂ ਰੋਕਿਆ ਗਿਆ। ਪਹਿਲਾਂ ਤਾਂ ਇਹ ਦੱਸੋ ਤੁਹਾਡਾ ਪਿੰਡ ਕਿਹੜਾ?
ਪਿੰਡ ਸਾਹਿਬ ਛੋਟੀ ਹਰਿਆਣਾ ਨਾਲ ਆ।
ਤੁਹਾਡੀ ਤੇ ਵੋਟ ਪਾਉਣ ਨੂੰ ਰੋਕਿਆ ਗਿਆ, ਕਿਉਂ ਰੋਕਿਆ ਗਿਆ ਸੀ?
ਹਾਂਜੀ। ਪਤਾ ਨਹੀਂ ਵੀਰ ਜੀ, ਆਪ ਕੋਈ ਇਹਨਾਂ ਦਾ ਰੌਲਾ ਫੈਕਟਰੀ ਫੂਕਟਰੀ ਆ, ਸਾਨੂੰ ਇਹਦੇ ਵਿੱਚ ਕੋਈ ਮਤਲਬ ਨਹੀਂ ਹੈਗਾ ਫੈਕਟਰੀਆਂ ਫੂਕਟਰੀਆਂ ਦਾ। ਅਸੀਂ ਤਾਂ ਦਿਹਾੜੀ ਕਰਕੇ ਰੋਟੀ ਖਾਂਦੇ ਹਾਂ, ਕਰਕੇ ਖਾਣੀ ਆ। ਵੋਟ ਅੱਜ ਨੂੰ ਸਾਡੀ ਉਦੋਂ ਮਰਨੀ ਆ ਜਦੋਂ ਅਸੀਂ ਖੁਦ ਹੀ ਮਰ ਗਏ।
ਬਿਲਕੁਲ।
ਅਸੀਂ ਵੋਟ ਕਿਉਂ ਰੱਖੀਏ? ਜਿਹਨੂੰ ਮਰਜ਼ੀ ਬਾਈ ਸਾਡਾ ਜਿੱਤ ਮੰਨਦਾ ਜਿੱਥੇ ਉੱਥੇ ਪਾਵਾਂਗੇ, ਕੋਈ ਚੱਕਰ ਨਹੀਂ ਸਾਨੂੰ ਹੈਗਾ।
ਕਿੰਨਾ ਤੁਹਾਨੂੰ ਵੋਟ ਪਾਉਣ ਤੋਂ ਰੋਕਿਆ?
ਪਿੰਡ ਦੇ ਮੁਸ਼ਕਾਬਾਦ ਦੇ ਬੰਦੇ ਕਹਿੰਦੇ ਵੀ ਨਹੀਂ ਪਾਉਣ ਦੇਣੀ।
ਤੁਸੀਂ ਉਹਨਾਂ ਨੂੰ ਕੀ ਜਵਾਬ ਦਿੱਤਾ ਸੀ?
ਅਸੀਂ ਕਿਹਾ ਵੀ ਅਸੀਂ ਪਾਉਣਾ, ਸਾਡਾ ਅਧਿਕਾਰ ਆ, ਅਸੀਂ ਪਾ ਸਕਦੇ ਹਾਂ, ਕਿਤੇ ਵੀ ਪਾ ਸਕਦੇ ਹਾਂ, ਕਿਸੇ ਵੀ MLA ਨੂੰ ਪਾ ਸਕਦੇ ਹਾਂ।
ਜਿਵੇਂ ਕਿ ਤੁਹਾਡੇ ਪਰਿਵਾਰ 'ਚ ਕਿੰਨੇ ਜਾਣੇ ਨੇ?
ਸਾਡੇ ਪਰਿਵਾਰ ਦੇ ਵਿੱਚ 7 ਬੰਦੇ ਮੇਰੇ ਨੇ ਜੀ, 5 ਮੇਰੇ ਭਾਈ ਦੇ ਨੇ।
ਸਭ ਨੂੰ ਰੋਕਿਆ ਗਿਆ ਵੋਟ ਪਾਉਣ ਨੂੰ?
ਹਾਂਜੀ, ਪਹਿਲਾਂ ਸਾਡੇ ਆਹ ਭਰਾ ਮੁੜ ਕੇ ਗਿਆ, ਸਾਡਾ ਭਾਈ ਉਹ ਆ ਖੜਾ, ਆਹ ਦੇਖ ਪੁੱਛੋ ਤੁਹਾਡੇ ਕੋਲ ਖੜਾ, ਇਹ ਮੁੜ ਕੇ ਗਿਆ ਵਾਪਸੀ, ਇਹਦੇ ਘਰ ਵਾਲੇ ਵੀ ਤੇ ਇਹ ਵੀ, ਇਹਨਾਂ ਨੂੰ ਵਾਪਸ ਮੋੜਿਆ ਗਿਆ। ਦੁਬਾਰਾ ਆਇਆ।
ਸੋ ਅਸੀਂ ਗੱਲਬਾਤ ਕਰਦੇ ਹਾਂ, ਹੋਰ ਨਿਵਾਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਅੱਜ ਤੁਸੀਂ ਵੋਟ ਪਾਉਣ ਆਏ ਹੋ, ਇਹ ਤੁਹਾਨੂੰ ਵੀ ਵੋਟ ਪਾਉਣ ਰੋਕਿਆ ਗਿਆ ਸੀ?
ਹਾਂਜੀ, ਰੋਕਿਆ ਗਿਆ ਸੀਗਾ ਜੀ।
ਕਿੰਨਾ ਰੋਕਿਆ ਸੀ?
ਉਹ ਮਤਲਬ ਜਿਹੜੇ ਪਿੰਡ ਦੇ ਮਤਲਬ ਟੱਪਰੀਆਂ ਪਿੰਡ ਹੋ ਗਿਆ ਜੀ, ਮੁਸਕਾਬਾਦ, ਦੋ ਹਰਿਓਂ ਅਤੇ ਖੀਰਨੀ, ਇਹਨਾਂ ਨੇ ਮਤਲਬ ਬਾਈਕਾਟ ਕਰਿਆ ਜੀ ਵੋਟਾਂ ਦਾ, ਵੀ ਉਹ ਜਿਹੜੀ ਫੈਕਟਰੀ ਲੱਗ ਰਹੀ ਹੈ ਵੀ ਅਸੀਂ ਵੋਟਾਂ ਨਹੀਂ ਪਾਉਣੀਆਂ, ਵੀ ਮਤਲਬ ਵੀ ਫੈਕਟਰੀ ਦਾ ਸਾਨੂੰ ਨੁਕਸਾਨ ਆ। ਪਰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਚਲੋ ਉਹ ਅਲੱਗ ਗੱਲ ਆ ਵੀ ਪਰ ਵੋਟਾਂ ਪਾਉਣ ਦਿਓ ਸਾਨੂੰ। ਅਤੇ ਉਹ ਦੁਬਾਰਾ ਹੁਣ ਕਹਿੰਦੇ ਵੀ ਜਾਓ ਵੋਟਾਂ ਪਾ ਕੇ ਆਓ। ਵੀ ਇੱਕ ਅਧਿਕਾਰ ਆ ਬੰਦੇ ਦਾ ਵੋਟ ਪਾਉਣ ਦਾ, ਇੱਕੋ ਇੱਕ ਹੀ ਅਧਿਕਾਰ ਆ ਵੋਟ ਦਾ।
ਤੁਸੀਂ ਨੇ ਵੋਟ ਪਾਉਣ ਦੀ ਜ਼ਿੰਮੇਵਾਰੀ ਵੱਡੀ ਮੰਨੀ।
ਵੱਡੀ ਮੰਨੀ, ਹਾਂਜੀ, ਠੀਕ ਹੈ ਜੀ।
ਇੱਕ ਹੋਰ ਅਧਿਕਾਰ ਹੁੰਦਾ ਮਨੁੱਖ ਕੋਲ ਕਿ ਇਲੈਕਸ਼ਨ ਕਮਿਸ਼ਨ ਉਸਦੀ ਸ਼ਿਕਾਇਤ ਕਰ ਸਕਦਾ ਕਿ ਸਾਨੂੰ ਰੋਕਿਆ ਜਾਂਦਾ ਹੈ, ਕਿ ਜੋ ਸਾਡਾ ਅਧਿਕਾਰ ਹੈ ਉਹਨੂੰ ਸਾਨੂੰ ਪਾਉਣ ਤੋਂ, ਇਸਤੇਮਾਲ ਕਰਨ ਤੋਂ ਰੋਕਦੇ ਨੇ।
ਠੀਕ।
ਕੀ ਤੁਸੀਂ ਇਹ ਕੁਛ ਕਰੋਗੇ?
ਨਹੀਂ, ਚਲੋ ਐਡੀ ਤਾਂ ਗੱਲ ਕੀ ਕਰਨੀ ਆ, ਵੈਸੇ ਚਲੋ ਐਂ ਆ ਗੱਲ ਵੀ ਮੌਕਾ ਮਿਲ ਗਿਆ, ਆਪਣੇ ਮਨ 'ਚ ਸੀਗੀ ਸ਼ਰਧਾ ਵੀ ਹਾਂ ਵੋਟ ਪਾਉਣੀ ਆ, ਚਲੋ ਵੋਟ ਪਾ ਚੱਲੇ ਆ ਜੀ, ਬਸ ਇਹੀ ਗੱਲ ਆ ਜੀ।
ਸੋ ਅਸੀਂ ਦੋ ਨਿਵਾਸੀਆਂ ਨਾਲ ਗੱਲ ਕਰ ਚੁੱਕੇ ਹਾਂ ਜਿਨ੍ਹਾਂ ਨੂੰ ਵੋਟ ਪਾਉਣ ਤੋਂ ਰੋਕਿਆ ਗਿਆ। ਹੁਣ ਸਾਡੇ ਨਾਲ ਇੱਕ ਹੋਰ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਜਾਣਦੇ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਮੈਨੂੰ ਵੀ, ਮੈਂ ਆਇਆ ਸੀ ਸਵੇਰੇ ਆਪਣੀ ਵਾਈਫ ਦੇ ਨਾਲ ਵੋਟ ਪਾਉਣ ਲਈ। ਮੈਨੂੰ ਵੀ ਕਿਹਾ ਗਿਆ ਕਿ ਸਾਡਾ ਕੋਈ ਵਿਰੋਧ ਹੈਗਾ ਸਰਕਾਰ ਨਾਲ ਅਤੇ ਤੁਸੀਂ ਵੋਟ ਨਾ ਪਾਓ, ਪਰ ਵੋਟ ਇੱਕ ਹੱਕ ਹੈਗਾ ਸਾਡਾ ਜਿਹਦੇ ਨਾਲ ਅਸੀਂ ਆਪਣੀ ਮਨ ਪਸੰਦੀਦਾ ਕੈਂਡੀਡੇਟ ਨੂੰ ਚੁਣਦੇ ਹਾਂ। ਦੂਸਰੀ ਗੱਲ ਇਹ ਹੈਗੀ ਹੈ, ਜੇ ਤੁਹਾਡਾ ਵਿਰੋਧ ਹੈਗਾ ਤੁਸੀਂ ਨੋਟਾ ਦਬਾ ਸਕਦੇ ਹੋ, ਨੋਟਾ ਦੀ ਇੱਕ ਆਪਸ਼ਨ ਹੁੰਦੀ ਆ, ਤੁਸੀਂ ਉਹ ਦਬਾ ਸਕਦੇ ਹੋ, ਪਰ ਆਹ ਕੋਈ ਵਿਰੋਧ ਕਰਨ ਦਾ ਤਰੀਕਾ ਨਹੀਂ ਵੀ ਤੁਸੀਂ ਵੋਟ ਨਾ ਪਾਓ, ਕਿਉਂਕਿ ਇਹ ਤਾਂ ਬਹੁਤ ਆਜ਼ਾਦੀ ਜਿਹੜੀ ਮਿਲੀ ਆ, ਵੋਟ ਪਾਉਣ ਦਾ ਜਿਹੜਾ ਹੱਕ ਮਿਲਿਆ ਆ, ਇਹ ਬਹੁਤ ਔਖਾ ਮਿਲਿਆ ਸਾਨੂੰ, ਹੈ ਨਾ। 18 ਸਾਲ ਦੇ ਹੋ ਕੇ ਸਾਨੂੰ ਹੱਕ ਮਿਲਦਾ ਆ, ਅਸੀਂ ਆਪਣੀ ਪਸੰਦੀਦਾ ਕੈਂਡੀਡੇਟ ਨੂੰ ਚੁਣ ਸਕਦੇ ਹਾਂ ਜਿਹੜਾ ਸਾਨੂੰ ਪਸੰਦ ਹੈਗਾ।
ਅਤੇ ਮੈਨੂੰ ਇਹ ਲੱਗਦਾ ਆ ਕਿ ਸਾਨੂੰ ਵਿਰੋਧ ਨਹੀਂ ਕਰ, ਇਹ ਮਤਲਬ ਵੋਟਾਂ ਬੰਦ ਨਹੀਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਸਾਡਾ ਵਿਰੋਧ ਆ ਉਹਦੇ ਵਿਰੋਧ ਵਿੱਚ ਸਾਨੂੰ ਵੋਟ ਪਾ ਦੇਣੀ ਚਾਹੀਦੀ ਆ। ਇਹ ਵਧੀਆ ਚੀਜ਼ ਹੋਏਗੀ ਮੇਰੇ ਹਿਸਾਬ ਨਾਲ। ਜੇ ਤੁਹਾਨੂੰ ਕਿਸੇ ਨਾਲ ਵਿਰੋਧ ਹੈਗਾ, ਤੁਸੀਂ ਉਹਦਾ ਬਾਈਕਾਟ ਕਰ ਸਕਦੇ ਹੋ, ਮਤਲਬ ਵੋਟ ਦੇ ਥਰੂ। ਬਿਨਾਂ ਵੋਟ ਤੋਂ ਕੋਈ ਬਾਈਕਾਟ ਕਰਨਾ ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਵੋਟ ਪਾਓ, ਜ਼ਰੂਰ ਪਾਓ, ਨਹੀਂ ਪਸੰਦ ਹੈਗਾ ਨੋਟਾ ਦਬਾ ਦਿਓ, ਠੀਕ ਹੈ ਜੀ। ਇਸ ਕਰਕੇ ਮੈਂ ਇਸ ਹੱਕ 'ਚ ਨਹੀਂ ਗਾ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਨਾ ਕਰੋ। ਪੜ੍ਹੇ ਲਿਖੇ ਬੰਦੇ ਆ, ਡੈਮੋਕ੍ਰੇਸੀ ਆ, ਇਹ ਗੌਰਮੈਂਟ ਆਫ the people ਆ, ਬਾਏ the people ਆ, ਫੋਰ the people ਆ। ਲੋਕ ਗੌਰਮੈਂਟ ਬਣਾਉਂਦੇ ਆ, ਲੋਕਾਂ 'ਚੋਂ ਹੀ ਚੁਣੇ ਜਾਂਦੇ ਆ ਅਤੇ ਲੋਕਾਂ ਦੇ ਲਈ ਉਹ ਕੰਮ ਕਰਦੇ ਆ। ਸੋ ਵੋਟ ਇੱਕ ਸਾਡਾ ਅਧਿਕਾਰ ਆ, ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ।
ਸੋ ਬਹੁਤ ਵਧੀਆ ਗੱਲ ਕਹੀ ਹੈ ਇਹਨਾਂ ਨੇ ਕਿ ਨੋਟਾ ਵੀ ਦਬਾਇਆ ਜਾ ਸਕਦਾ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ ਹੀ ਜੋ ਅਧਿਕਾਰ ਮਿਲਿਆ ਜੋ ਭਾਰਤ ਦੇ ਲੋਕਾਂ ਨੂੰ ਕਿ ਆਪਣੇ ਉਮੀਦਵਾਰ ਚੁਣ ਸਕਣ ਅਤੇ ਆਪਣੇ ਉਮੀਦਵਾਰ ਨੂੰ ਪਾਰਲੀਮੈਂਟ 'ਚ ਭੇਜ ਸਕਣ, ਤਾਂ ਕਿ ਜੋ ਵੀ ਮੰਗਾਂ ਹੋਣਗੀਆਂ, ਜੋ ਵੀ ਇਹਨਾਂ ਸਹੂਲਤਾਂ ਲੈਣੀਆਂ ਹੁੰਦੀਆਂ ਨੇ, ਤਾਂ ਉਹ ਆਵਾਜ਼ ਬਣ ਕੇ ਪਹੁੰਚਦੀਆਂ ਨੇ। ਪਰ ਇਹਨਾਂ ਨੇ ਆਪਣੇ ਜੋ ਨਾਲ ਦੇ ਪਿੰਡਾਂ ਦੀ ਗੱਲ ਨਹੀਂ ਸੁਣੀ, ਇਹਨਾਂ ਨੇ ਆਪਣੇ ਦਿਲ ਦੀ ਗੱਲ ਸੁਣੀ ਕਿ ਜੋ ਸਾਡੇ ਕੋਲ ਵੋਟ ਦਾ ਅਧਿਕਾਰ ਹੈ ਉਹ ਸਭ ਤੋਂ ਵੱਡਾ ਹੈ ਅਤੇ ਉਹਨੂੰ ਇਸਤੇਮਾਲ ਕਰਨਾ ਜ਼ਰੂਰੀ ਹੈ। Manish Sachdeva, Samrala Daily Post.